ਅ, zirakpur ਦੀ ਰਾਜਨੀਤੀ ਜਿਹੜੀ ਹੈਗੀ ਦਿਨ ਬ ਦਿਨ ਜਿਹੜੀ ਗਰਮਾਉਂਦੀ ਜਾ ਰਹੀ। ਜਿਉਂ-ਜਿਉਂ ਲੋਕ ਸਭਾ ਇਲੈਕਸ਼ਨ ਲਾਗੇ ਆ ਰਹੀ ਹੈ, ਤਿਉਂ ਤਿਉਂ ਆਪਾਂ ਦੱਸ ਸਕਦੇ ਕਿ ਸਿਆਸੀ ਸਮੀਕਰਨ ਜਿਹੜੇ ਹੈਗੇ ਆ ਉਹ ਤੇਜ਼ੀ ਨਾਲ ਬਦਲ ਰਹੇ ਹੈਗੇ ਆ। ਔਰ ਅ, ਆਪਾਂ ਦੱਸ ਦਈਏ ਕਿ ਨਿੱਤ ਰੋਜ਼ਾਨਾ ਜਿਹੜੇ ਹੈਗੇ ਆ ਉਦਘਾਟਨ ਕੀਤੇ ਜਾ ਰਹੇ ਆ, ਮੀਲ ਪੱਥਰ ਰੱਖੇ ਜਾ ਰਹੇ ਆ, ਨੀਂਹ ਪੱਥਰ ਰੱਖੇ ਜਾ ਰਹੇ ਆ। ਟ੍ਰੀਟਮੈਂਟ ਪਲਾਂਟ ਦੀ ਗੱਲ ਕਰੀਏ, ਜੇ ਬੋਰਾਂ ਦੀ ਗੱਲ ਕਰੀਏ, ਹਰ ਪਾਸੇ ਟਿਊਬਵੈੱਲਾਂ ਦੀ ਗੱਲ ਕਰਦੇ ਹਾਂ ਕਿ ਹਰ ਪਾਸੇ ਜਿਹੜੇ ਨੀਂਹ ਪੱਥਰ ਰੱਖਣ ਦਾ ਜਿਹੜਾ ਇੱਕ ਸਮਾਗਮ ਜਿਹੜਾ ਤੇਜ਼ੀ ਨਾਲ ਚੱਲ ਰਿਹਾ। ਸਾਡੇ ਨਾਲ ਅੱਜ ਜਿਹੜੇ ਇਸ ਸੰਬੰਧੀ ਗੱਲਬਾਤ ਕਰਨ ਲਈ ਉਦੇਵੀਰ ਸਿੰਘ ਢਿੱਲੋਂ, ਜਿਹੜੇ ਨਗਰ ਕੌਂਸਲ zirakpur ਦੇ ਪ੍ਰਧਾਨ ਹੈਗੇ, ਉਹਨਾਂ ਨਾਲ ਗੱਲ ਕਰਦੇ ਆ। ਪ੍ਰਧਾਨ ਜੀ, ਤੁਹਾਡਾ welcome ਆ, ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ, ਸਾਰੇ ਤੁਹਾਡੇ ਵਿਊਅਰਸ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਢਿੱਲੋਂ ਸਾਹਿਬ, ਕਾਫੀ ਲੰਮਾ ਸਮਾਂ ਤੁਸੀਂ ਇੱਥੇ zirakpur ਦੀ ਰਾਜਨੀਤੀ ਕਹਿ ਰਹੀ ਹਲਕਾ ਜ਼ੀਰਕ ਡੇਰਾਬੱਸੀ ਰਾਜਨੀਤੀ 'ਚ ਤੁਸੀਂ ਹੋ, ਤੁਹਾਡੇ ਫਾਦਰ ਸਾਹਿਬ ਹੈਗੇ ਆ। ਜਿੰਨਾ ਕੁ ਅ, ਪਿਛਲੇ ਡੇਢ ਦੋ ਸਾਲ ਤੋਂ ਆਪਾਂ ਦੇਖ ਰਹੇ ਕਿ ਰਾਜਨੀਤੀ ਕਾਫੀ ਉਲਟ ਪੁਲਟ ਹੋਈ, ਕੀ ਸਮਝਦੇ ਹੋ ਤੁਸੀਂ ਕਿ ਕਿੱਦਾਂ ਦੀ ਰਾਜਨੀਤੀ ਚੱਲ ਰਹੀ ਹੈ ਇਸ ਟਾਈਮ?
ਦੇਖੋ, ਮੈਂ ਸਮਝਦਾ ਹਾਂ ਵੀ ਲੋਕਾਂ ਨੇ ਇੱਕ ਪੰਜਾਬ ਦੇ ਵਿੱਚ ਲਾ ਲਓ, ਹਰ ਇੱਕ ਪੰਜਾਬ ਦੇ ਕੋਨੇ 'ਚ ਹਲਕੇ 'ਚ ਲਾ ਲਓ, ਇੱਕ ਬਦਲਾਵ ਦੇ ਨਾਮ ਤੇ ਲੋਕਾਂ ਨੇ ਜਿਹੜੀ ਨਵੀਂ ਸਰਕਾਰ ਆ ਉਹ ਲਿਆਂਦੀ ਸੀ। ਤੇ ਮੈਂ ਸਮਝਦਾ ਵੀ ਜਿਹੜਾ ਬਦਲਾਵ ਲੋਕਾਂ ਨੇ ਸਮਝ ਕੇ ਲਿਆਂਦਾ ਸੀਗਾ, ਉਹ ਬਦਲਾਵ ਤਾਂ ਜ਼ਰੂਰ ਆਇਆ, ਪਰ ਜਿਹੜਾ ਬਦਲਾਵ ਹੈ ਉਹ ਮਾੜੇ ਪਾਸੇ ਨੂੰ ਆਇਆ। ਜਿੱਥੇ ਪਹਿਲਾਂ ਲੋਕ ਇਹ ਚਾਹ ਰਹੇ ਸੀ, ਇਹ ਸੋਚ ਰਹੇ ਸੀ ਵੀ ਹੋ ਸਕਦਾ ਵੀ ਇਹ ਨਵੇਂ ਬੰਦੇ ਆ, ਇਹਨਾਂ ਨੂੰ ਲਿਆਵਾਂਗੇ ਤਾਂ ਕੋਈ ਚੰਗਾ ਕੰਮ ਕਰਨਗੇ, ਪਰ ਇਹਨਾਂ ਨੇ ਪਿਰਤਾਂ ਇਹੋ ਜਿਹੀਆਂ ਪਾਤੀਆਂ ਵੀ ਮੈਂ ਸਮਝਦਾ ਵੀ ਲੋਕ ਜਿਹੜੇ ਹੈਗੇ ਆ ਉਹ ਇਹਨਾਂ ਨੇ ਪਹਿਲਾਂ ਵਾਲੀਆਂ ਸਰਕਾਰਾਂ ਨੂੰ ਕਿਤੇ ਚੰਗਾ ਕਹਾਤਾ। ਤੇ ਅੱਜ ਤੁਸੀਂ ਦੇਖੋ, ਜਿੱਥੇ ਦੇਖੋ ਕੰਮ ਇੱਕ ਨਹੀਂ, ਮਸ਼ਹੂਰੀਆਂ ਸਾਰੇ ਪਾਸੇ, ਤੇ ਕਿਤੇ ਵੀ ਤੁਸੀਂ ਚਲੇ ਜਾਓ ਸਿਰਫ ਜਿਹੜਾ ਹੈਗਾ ਡੰਡਾ ਤੰਤਰ ਤੇ ਪੁਲਿਸ ਤੰਤਰ ਹੈ, ਜਿੱਥੇ ਮਰਜ਼ੀ ਚਲੇ ਜਾਓ ਚੱਲ ਰਿਹਾ ਹੈ। ਲੋਕਾਂ ਨੂੰ ਹਾਹਾਕਾਰ ਮਚੀ ਹੋਈ ਹੈ। ਅੱਜ ਇਹਨਾਂ ਦੀ ਸਰਕਾਰ ਬਣੇ ਨੂੰ ਤਕਰੀਬਨ ਤੁਸੀਂ ਲਾ ਲਓ ਦੋ ਸਾਲ ਹੋ ਗਏ।
ਠੀਕ ਹੈ ਜੀ।
ਦੋ ਸਾਲਾਂ ਦੇ ਵਿੱਚ ਸਿਰਫ ਜੇ ਇਹਨਾਂ ਦੇ ਐਮਐਲਏ ਨੇ ਜਾਂ ਇਹਨਾਂ ਦੇ ਲੀਡਰਾਂ ਨੇ ਕੋਈ ਕਰਿਆ ਤੇ ਪੱਥਰ ਲਾਏ ਆ। ਤੇ ਮੈਂ ਇਹ ਕਹਿੰਦਾ ਇਹਨਾਂ ਨੂੰ ਇੱਕ ਸਵਾਲ ਜ਼ਰੂਰ ਜਾ ਕੇ ਪੁੱਛੋ ਵੀ ਦੋ ਸਾਲਾਂ 'ਚ ਸਾਨੂੰ ਇੱਕ ਚੀਜ਼ ਇਹ ਦੱਸ ਦਿਓ ਵੀ ਇੱਕ ਨਵਾਂ ਰੁਪਈਆ ਪੂਰੇ ਹਲਕੇ ਦੇ ਵਿੱਚ ਕਿਤੇ ਲਿਆਂਦਾ ਹੋਵੇ ਕੋਈ ਵਿਕਾਸ ਦੇ ਕੰਮ ਵਾਸਤੇ। ਤੁਸੀਂ ਪਿੰਡਾਂ 'ਚ ਚਲੇ ਜਾਓ, ਪੰਚਾਇਤਾਂ ਭੰਗ ਹੋਈਆਂ ਤੇ ਸਾਡੀ ਸਰਕਾਰ ਵੇਲੇ ਦੇ ਕਾਂਗਰਸ ਪਾਰਟੀ ਵੇਲੇ ਉਦੋਂ ਪੰਦਰਾਂ ਕਰੋੜ ਰੁਪਈਆ ਪਿੰਡਾਂ ਨੂੰ ਗ੍ਰਾਂਟਾਂ ਦਿੱਤੀਆਂ ਸੀਗੀਆਂ ਢਿੱਲੋਂ ਸਾਹਿਬ ਨੇ।
ਠੀਕ ਹੈ ਜੀ।
ਉਹ ਪੈਸੇ ਜਦੋਂ ਰੋਕੇ ਗਏ, ਹੁਣ ਪ੍ਰਬੰਧਕ ਲੱਗੇ ਆ ਤਾਂ ਉਹ ਕਾਂਗਰਸ ਦੀ ਸਰਕਾਰ ਵੇਲੇ ਦੇ ਜਿਹੜੀਆਂ ਗ੍ਰਾਂਟਾਂ ਦਿੱਤੀਆਂ ਤੋਂ ਜਦੋਂ ਐਮਐਲਏ ਸਾਹਿਬ ਜਾ ਕੇ ਕਹਿ ਰਹੇ ਵੀ ਮੇਰੇ ਪੱਥਰ ਲਾਓ, ਤੇ ਇੱਕ ਰੁਪਈਆ ਦੱਸ ਦੇਣ ਜੇ ਕਿਸੇ ਪੰਚਾਇਤ ਨੂੰ ਦਿੱਤਾ ਹੋਵੇ। ਫੇਰ ਆਪਾਂ ਕਮੇਟੀਆਂ ਤੇ ਆ ਜਾਈਏ। ਪਿਛਲੇ ਕੁਝ ਦਿਨ ਪਹਿਲਾਂ ਤੁਸੀਂ ਦੇਖਿਆ ਲਾਲੜੂ ਨਗਰ ਕੌਂਸਲ ਦੀ ਮੀਟਿੰਗ ਹੋਈ, ਉਹਦੇ ਵਿੱਚ ਵੀਹ ਕਰੋੜ ਰੁਪਈਆ ਐਮਐਲਏ ਸਾਹਿਬ ਨੇ ਮਤਾ ਪਵਾਇਆ ਉੱਥੇ ਵੀ ਸਾਨੂੰ zirakpur ਨਗਰ ਕੌਂਸਲ ਤੋਂ ਲੋਨ ਦਿੱਤਾ ਜਾਵੇ।
ਹੋਈ। ਠੀਕ ਹੈ ਜੀ।
ਤੇ ਇੱਕ ਪਾਸੇ ਤਾਂ ਦਾਅਵਾ ਕਰਦੇ ਆ, ਇਹਨਾਂ ਦੀ ਸਰਕਾਰ ਦਾਅਵਾ ਕਰਦੀ ਹੈ, ਦਾਅਵਾ ਕਰਦੇ ਵੀ ਸਾਡੇ ਕੋਲੇ ਤਾਂ ਸਰਪਲਸ ਹੀ ਪੈਸਾ ਬਹੁਤ ਪੈਸਾ, ਤਾਂ ਕਮੀ ਹੋਈ ਕੋਈ ਨਹੀਂ ਹੈ। ਤੇ ਫੇਰ ਇਹਨਾਂ ਦੀ ਕਮੇਟੀ ਆ ਹੁਣ ਉੱਥੇ, ਪ੍ਰਧਾਨ ਇਹਨਾਂ ਦਾ, ਐਮਐਲਏ ਆਪ ਆਪਦੀ ਸਰਕਾਰ ਹੈ, ਤੇ ਫਿਰ ਗ੍ਰਾਂਟ ਕਿਉਂ ਨਹੀਂ ਲੈ ਕੇ ਆਉਂਦੇ ਉੱਥੋਂ ਵਾਸਤੇ? ਇਹਨਾਂ ਦੀ ਮਨਸ਼ਾ ਹੈ ਤਾਂ ਇੰਨੀ ਕੁ ਵੀ ਲਾਲੜੂ ਨੂੰ ਇਹ ਪਿੰਡ ਨੂੰ ਸ਼ਹਿਰ ਨੂੰ ਕਰਜ਼ਈ ਬਣਾਉਣਾ ਚਾਹੁੰਦੇ ਆ। ਐਵੇਂ ਹੀ ਤੁਸੀਂ ਡੇਰਾ ਬਸੀ ਆ ਜਾਓ, ਜਦੋਂ ਦੀ ਸਰਕਾਰ ਬਣੀ ਹੈ ਇੱਕ ਨਵਾਂ ਪੈਸਾ ਗ੍ਰਾਂਟ ਦਾ ਦੱਸ ਦੇਣ ਜੇ ਡੇਰਾ ਬਸੀ ਆਇਆ ਹੋਵੇ। ਉੱਥੇ ਵੀ ਉਦੋਂ ਪਹਿਲਾਂ ਪੰਜ ਕਰੋੜ ਰੁਪਈਆ ਲਾਲੜੂ, ਪੰਜ ਕਰੋੜ ਰੁਪਈਆ ਡੇਰਾ ਬਸੀ ਢਿੱਲੋਂ ਸਾਹਿਬ ਨੇ ਗ੍ਰਾਂਟ ਦਵਾਈ ਸੀ। ਤੇ ਉਹੀ ਪੈਸੇ ਦੇ ਵਿੱਚੋਂ ਜਿਹੜਾ ਕੋਈ ਕੰਮ ਹੁੰਦਾ ਉੱਥੇ ਜਾ ਕੇ ਆਪਦਾ ਨਾਮ, ਜਿਵੇਂ ਮਸ਼ਹੂਰੀਆਂ ਵਾਲੀ ਸਰਕਾਰ ਕਹਿੰਦੇ ਆ ਇਹਨਾਂ ਨੂੰ, ਪੱਥਰਾਂ ਵਾਲੀ, ਜਾਂਦੇ ਆ ਉੱਥੇ ਜਾ ਕੇ ਪੱਥਰ ਲਾਉਂਦੇ ਆ, ਉਹਦਾ ਫੀਤਾ ਕੱਟਦੇ ਆ ਜੀ ਤੇ ਵਾਹ ਵਾਹ ਕਰਕੇ ਆਪਦੇ ਘਰੇ ਮੁੜ ਜਾਂਦੇ।
ਤੁਸੀਂ ਗ੍ਰਾਂਟ ਦੀ ਗੱਲ ਕੀਤੀ, ਕੱਲ ਨੀਂਹ ਪੱਥਰ ਰੱਖਿਆ ਗਿਆ ਸਾਢੇ ਸੱਠ ਕਰੋੜ ਰੁਪਈਆ ਰੱਖਿਆ ਗਿਆ, ਨੀਂਹ ਪੱਥਰ ਰੱਖਿਆ, ਟ੍ਰੀਟਮੈਂਟ ਪਲਾਂਟ ਆਇਆ, ਪੈਸਾ ਤਾਂ ਹੀ ਲਾਇਆ, ਉੱਦਾਂ ਕਿੱਥੋਂ ਲੱਗ ਗਿਆ ਨੀਂਹ ਪੱਥਰ?
ਇਹ ਜਿਹੜਾ ਟਰੀਟਮੈਂਟ ਪਲਾਂਟ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਸਾਡੀ ਸਰਕਾਰ ਵੇਲੇ ਤਾਂ ਪਾਸ ਹੋਇਆ ਹੋਇਆ ਟਰੀਟਮੈਂਟ ਪਲਾਂਟ ਹੈ, ਜਿਹੜਾ ਪਹਿਲਾਂ ਗਾਜੀਪੁਰ ਲੱਗਣਾ ਸੀ।
ਅੱਛਾ ਜੀ।
ਤੇ ਜਦੋਂ ਕਰੋਨਾ ਕਾਲ ਸੀਗਾ, ਉਦੋਂ ਜਦੋਂ ਆਪਾਂ ਔਨ ਗਰਾਊਂਡ ਜਾ ਕੇ ਕੋਈ ਕੰਮ ਨਹੀਂ ਕਰਦੇ ਸੀ ਵਰਚੁਅਲੀ, ਉਦੋਂ ਉਸ ਸਮੇਂ ਸਾਡੇ ਜਿਹੜੇ ਮੁੱਖ ਮੰਤਰੀ ਕਾਂਗਰਸ ਪਾਰਟੀ ਦੇ ਸੀ, ਚਲੋ ਹੁਣ ਤਾਂ ਬੀਜੇਪੀ 'ਚ ਚਲੇ ਗਏ, ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਵਰਚੁਅਲੀ ਉਦੋਂ ਉਸ ਐਸਟੀਪੀ ਦਾ ਕੈਪਟਨ ਅਮਰਿੰਦਰ ਸਿੰਘ ਨੇ ਵਰਚੁਅਲੀ ਉਹਦਾ ਉਦਘਾਟਨ ਕੀਤਾ ਸੀ।
ਅੱਛਾ ਜੀ।
ਇਹ ਉਦੋਂ ਦੇ ਪੈਸੇ ਆ ਜਿਹੜੇ ਗਏ ਹੋਏ ਆ, ਪਹਿਲੀ ਗੱਲ।
ਠੀਕ ਹੈ।
ਉਹਦੇ ਤੋਂ ਬਾਅਦ ਜਿਹੜੇ ਕੋਈ ਪੈਸੇ ਹੋਰ ਉੱਥੇ ਲੱਗਣੇ ਆ, ਉਹ ਨਗਰ ਕੌਂਸਲ zirakpur ਆਪਦਾ ਉਹਦੇ ਵਿੱਚ ਹਿੱਸਾ ਪਾ ਰਹੀ ਹੈ।
ਠੀਕ ਹੈ।
ਇਹਨਾਂ ਨੂੰ ਇਹ ਪੁੱਛੋ ਵੀ ਕੀ ਨਗਰ ਕੌਂਸਲ ਦੇ ਵਿੱਚ ਤੁਸੀਂ ਦੋ ਸਾਲ ਬਣੇ, ਤੁਸੀਂ ਸਰਕਾਰ ਤੋਂ ਇੱਕ ਵੀ ਗ੍ਰਾਂਟ ਲਿਆਂਦੀ? ਜਦੋਂ ਸਾਡੀ ਕਮੇਟੀ ਬਣੀ ਸੀ, ਮੈਂ ਪ੍ਰਧਾਨ ਬਣਿਆ, ਤੇ ਪਹਿਲੀ ਮੀਟ ਹਾਊਸ ਦੀ ਮੀਟਿੰਗ ਜਦੋਂ ਹੋਈ ਸੀ, ਵੀਹ ਕਰੋੜ ਰੁਪਈਆ ਸਰਕਾਰ ਤੋਂ zirakpur ਨਗਰ ਕੌਂਸਲ ਵਾਸਤੇ ਲੈ ਕੇ ਆਏ ਸੀਗੇ ਤੇ ਪਹਿਲੀ ਮੀਟਿੰਗ ਦੇ ਵਿੱਚ ਉਹਦਾ ਚੈੱਕ ਦਿੱਤਾ ਸੀਗਾ ਸਰਕਾਰ ਵੱਲੋਂ ਜਿਹੜਾ ਆਇਆ ਸੀ।
ਤੁਸੀਂ ਨੀਂਹ ਪੱਥਰਾਂ ਦੀ ਗੱਲ ਕੀਤੀ ਕਿ ਨੀਂਹ ਪੱਥਰ ਰੱਖ ਕੇ ਚਲੇ ਜਾਂਦੇ, ਕੰਮ ਨਹੀਂ ਹੁੰਦਾ। ਇਹੋ ਤੇ ਇਲਜ਼ਾਮ ਤੁਹਾਡੇ ਉੱਤੇ ਵੀ ਲੱਗਦੇ ਕਿ ਤੁਸੀਂ ਇੰਨੇ ਨੀਂਹ ਪੱਥਰ ਰੱਖਤੇ ਤਾਂ ਕੰਮ ਤੇ ਕੋਈ ਚਾਲੂ ਹੋਇਆ ਨਹੀਂ।
ਦੇਖੋ, ਮੈਂ ਤੁਸੀਂ ਜਾਓ, ਮੈਂ ਪੱਥਰਾਂ ਦੀ ਰਾਜਨੀਤੀ 'ਚ ਨਹੀਂ ਪੈਂਦਾ। ਤੁਸੀਂ ਸ਼ਹਿਰ 'ਚ ਕਿਤੇ ਜਾ ਕੇ ਮੈਨੂੰ ਦਿਖਾ ਦਿਓ ਜੇ ਮੇਰਾ ਇੱਕ ਵੀ ਪੱਥਰ ਲੱਗਿਆ ਹੋਵੇ। ਮੈਂ ਕਦੇ ਕੋਈ ਪੱਥਰ ਨਹੀਂ ਲਾਇਆ। ਹਾਂ, ਕੰਮ ਜਿਹੜੇ ਹੈਗੇ ਆ ਜਾ ਕੇ ਮੌਕੇ ਤੇ ਸ਼ੁਰੂ ਕਰਾਈਦੇ ਆ ਤਾਂ ਕਿ ਸਮੇਂ ਸਿਰ ਕੰਮ ਜਿਹੜਾ ਹੈਗਾ ਲੋਕਾਂ ਦੇ ਹਵਾਲੇ ਹੋ ਸਕੇ। ਪੱਥਰ ਜਿਹੜੇ ਲਾਉਂਦੇ ਹੋ ਤਾਂ ਪੱਥਰ ਵਾਲਿਆਂ ਨੂੰ ਪੁੱਛੋ। ਪੱਥਰ ਜਿਹੜੇ ਆ ਉਹਨਾਂ ਨੇ ਲਾਏ ਜਾ ਕੇ ਡੀਪੀਐਸ ਰੋਡ ਤੇ ਸਟੇਡੀਅਮ ਦਾ ਪੱਥਰ ਲਾਇਆ ਸੀ ਉੱਥੇ, ਉੱਥੋਂ ਇੱਕ ਪੱਥਰ ਪਹਿਲਾਂ ਲੱਗਿਆ ਸੀ ਉਹ ਢਾਤਾ, ਉੱਥੇ ਆਪਣਾ ਪੱਥਰ ਲਾਇਆ, ਚਮਕਾਇਆ, ਕਿੰਨੇ ਮਹੀਨੇ ਲੰਘ ਗਏ। ਉਹਦੇ ਮਗਰ ਪੈ ਕੇ ਹੁਣ ਦਸ ਦਿਨ ਪਹਿਲਾਂ ਜਾ ਕੇ ਮੈਂ ਉੱਥੇ ਆਪ ਕੰਮ ਸ਼ੁਰੂ ਕਰਾ ਕੇ ਆਇਆ। ਉਹਦੇ ਤੋਂ ਬਾਅਦ ਡੀਪੀਐਸ ਰੋਡ ਤੇ ਪੱਥਰ ਲਾਇਆ, ਉਹ ਕਿੰਨੇ ਦਿਨ ਸੜਕ ਦਾ ਕੰਮ ਬੰਦ ਰਿਹਾ, ਉਦੋਂ ਬਾਅਦ ਮੈਂ ਮਗਰ ਪੈ ਕੇ ਉੱਥੇ ਜਾ ਕੇ ਆਪ ਕੰਮ ਸ਼ੁਰੂ ਕਰਾ ਕੇ ਆਇਆ। ਐਵੇਂ ਤੁਸੀਂ ਕਮੇਟੀ ਵਾਲੀ ਜਿਹੜੀ ਰੋਡ ਆ ਉਹਦੇ ਤੇ ਜਾ ਕੇ ਪੱਥਰ ਲਾਇਆ ਤੇ ਕੰਮ ਹੁਣ ਜਾ ਕੇ ਅਸੀਂ ਮਗਰ ਪੈ ਕੇ ਸ਼ੁਰੂ ਕਰਾਇਆ। ਤੇ ਅੱਜ ਸ਼ਹਿਰ ਦੇ ਵਿੱਚ ਜਿੰਨੇ ਟਿਊਬਵੈਲ ਇੰਨੇ ਇੰਨੇ ਸਮੇਂ ਤੋਂ ਮਗਰ ਪੈ ਕੇ ਸਰਕਾਰ ਨਾਲ ਜਦੋਜਹਿਦ ਕਰਕੇ ਅਸੀਂ ਲਿਆਂਦੇ ਆ, ਤੇ ਅੱਜ ਉਹਨਾਂ ਦੇ ਸਾਰੇ ਤਕਰੀਬਨ ਤੁਸੀਂ ਲਾ ਲਓ ਪੀਰ ਮਛੱਲੇ ਤੋਂ ਸ਼ੁਰੂ ਹੋ ਕੇ ਸ਼ਿਵਨਗਰ ਦੇ ਵਿੱਚ ਉੱਥੋਂ ਹੋ ਕੇ ਪਾਈਨ ਹੋਮ ਦੇ ਵਿੱਚ ਹੋ ਕੇ ਉੱਥੋਂ ਸਨੀ ਇਨਕਲੇਵ ਦੇ ਵਿੱਚ ਹੋ ਕੇ ਉੱਥੋਂ ਗ੍ਰੀਨ ਸਿਟੀ ਦੇ ਵਿੱਚ ਹੋ ਕੇ ਉਦੋਂ ਬਾਅਦ ਇੱਥੇ ਹੁਣ ਦਸ਼ਮੇਸ਼ ਚ ਹੋ ਕੇ ਸਾਰੀਆਂ ਥਾਵਾਂ ਤੇ ਜਾ ਕੇ ਰਸਮੀ ਤੌਰ ਤੇ ਅੱਜ ਉਹਨਾਂ ਦਾ ਕਰਿਆ, ਤਾਂ ਕਿ ਕੱਲ੍ਹ ਨੂੰ ਕੋਡ ਲੱਗਣ ਤੋਂ ਬਾਅਦ ਦਿੱਕਤ ਨਾ ਆਵੇ। ਤੇ ਉੱਥੇ ਤਿਆਰੀ ਜਿੱਥੇ ਜਾਓ ਪੱਥਰ ਦੀ ਤਿਆਰੀ ਉੱਥੇ ਫੇਰ ਹੋ ਰਹੀ ਆ, ਇੱਥੇ ਚਲੇ ਜਾਓ ਉੱਥੇ ਚਲੇ ਜਾਓ, ਪੱਥਰਾਂ ਵਾਲੀ ਸਰਕਾਰ ਹੈ, ਐਮਐਲਏ ਨੇ ਪੱਥਰ ਲਾਉਣੇ, ਹੋਰ ਕੁਝ ਨਹੀਂ ਕਰਨਾ।
ਇਹ ਰਾਜਨੀਤੀ ਹੈ, ਤੁਹਾਡੇ ਉੱਤੇ ਇਲਜ਼ਾਮ ਲੱਗਾ ਹੈਗਾ ਕਿ ਅੱਜ ਸ਼ਾਮ ਨੂੰ ਕੁਲਜੀਤ ਸਿੰਘ ਰੰਧਾਵਾ ਨੇ ਨੌ ਟਿਊਬਵੈੱਲਾਂ ਦਾ ਉਦਘਾਟਨ ਕਰਨਾ ਸੀ, ਉਸ ਤੋਂ ਪਹਿਲਾਂ ਜਾ ਕੇ ਤੁਸੀਂ ਉਦਘਾਟਨ ਕਰਕੇ ਆ ਗਏ, ਤੁਹਾਡੇ ਉੱਤੇ ਇਲਜ਼ਾਮ ਲੱਗਾ ਬਹੁਤ ਵੱਡਾ।
ਇਹ ਇਲਜ਼ਾਮ ਜਿਨ੍ਹਾਂ ਨੇ ਲਾਉਣਾ ਲਾਈ ਜਾਣ, ਅਸੀਂ ਤਾਂ ਕੰਮ ਕਰਨ ਵਾਲੇ ਬੰਦੇ ਆ। ਅਸੀਂ ਤਾਂ ਸਰਕਾਰ ਨਾਲ ਲੜਾਈ ਲੜ ਕੇ ਡੇਢ ਸਾਲ ਇਹ ਜਿਹੜੇ ਮਤੇ ਟਿਊਬਵੈੱਲਾਂ ਦੇ ਆ, ਇਹ ਕੁਲਜੀਤ ਸਿੰਘ ਰੰਧਾਵੇ ਨੇ ਨਹੀਂ ਪਾਏ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਹੀਂ ਪਾਏ। ਲੋਕਾਂ ਦੀ ਮੰਗ ਤੇ ਨਗਰ ਕੌਂਸਲ zirakpur ਨੇ, ਸਾਡੇ ਹਾਊਸ ਨੇ, ਸਾਡੇ ਐਮਸੀ ਸਾਹਿਬਾਨਾਂ ਨੇ ਆਪਦੇ ਆਪਦੇ ਵਾਰਡਾਂ ਦੇ ਮਤੇ ਪਾਏ। ਤੇ ਜੇ ਉਦਘਾਟਨ ਕਰਨਾ ਠੀਕ ਹੈ, ਤੁਸੀਂ ਐਮਐਲਏ ਹੋ, ਤੁਹਾਡੀ ਸਰਕਾਰ ਹੈ, ਹੱਕ ਹੈ, ਕਰੋ, ਪਰ ਉਹ ਕੰਮ ਦਾ ਉਦਘਾਟਨ ਕਰੋ ਜਿਹਦੇ ਲਈ ਤੁਸੀਂ ਸਰਕਾਰ ਤੋਂ ਕੋਈ ਗ੍ਰਾਂਟ ਲਿਆਉਂਦੇ ਹੋ ਜਾਂ ਪੈਸਾ ਲਿਆਉਂਦੇ ਹੋ। ਇਹ ਇਹ ਦੱਸਣ ਐਮਐਲਏ ਸਾਹਿਬ ਵੀ ਨਗਰ ਕੌਂਸਲ zirakpur ਦੇ ਮਿਊਨਿਸਪਲ ਫੰਡ ਦੇ ਵਿੱਚੋਂ ਕੰਮ ਹੈ, ਅਸੀਂ ਕਸਟੋਡੀਅਨ ਆ, ਉੱਥੇ ਸਾਡੇ ਐਮਸੀ ਸਾਹਿਬਾਨ ਕਸਟੋਡੀਅਨ ਆ ਆਪਦੇ ਆਪਦੇ ਵਾਰਡਾਂ ਦੇ, ਇਹਨਾਂ ਦਾ ਕੀ ਹਿੱਸਾ ਉਹਦੇ ਵਿੱਚ ਤੇ ਕੀ ਯੋਗਦਾਨ।
ਤੇ ਤੁਸੀਂ ਅੱਜ ਹੀ ਕਿਉਂ ਉਦਘਾਟਨ ਕੀਤਾ ਜਦ ਕੱਲ੍ਹ ਕੁਲਜੀਤ ਸਿੰਘ ਰੰਧਾਵਾ ਨੇ ਐਲਾਨ ਕੀਤਾ ਸੀਗਾ ਕਿ ਮੈਂ ਆਉਣ ਵਾਲੇ ਕੱਲ੍ਹ ਨੌ ਟਿਊਬਵੈੱਲਾਂ ਦਾ ਉਦਘਾਟਨ ਕਰੂੰਗਾ, ਤੁਸੀਂ ਅੱਜ ਸਵੇਰ ਦੇ ਉਦਘਾਟਨ ਕਰ ਰਹੇ ਹੋ?
ਸਾ ਸਾਡਾ ਪ੍ਰੋਗਰਾਮ ਪਹਿਲਾਂ ਦਾ ਬਣਿਆ ਹੋਇਆ ਸੀ। ਜਿਹੜੇ ਇਹ ਸਾਡੇ ਟੈਂਡਰ ਸਨ ਟਿਊਬਵੈੱਲਾਂ ਦੇ, ਇਹ ਖੁੱਲੇ ਪਿਛਲੇ ਕੁਝ ਦਿਨ ਪਹਿਲਾਂ ਖੁੱਲੇ, ਜਿਵੇਂ ਫਾਈਨਲ ਹੋਏ, ਜਦੋਂ ਚੀਜ਼ ਕੰਮ ਔਨ ਗਰਾਊਂਡ ਅਸੀਂ ਲਿਆ ਸਕਦੇ ਹਾਂ ਸਮੇਂ ਸਿਰ ਤਾਂ ਉਦੋਂ ਹੀ ਉਦਘਾਟਨ ਕਰਨਾ। ਸਾਡੀ ਇਹ ਆਦਤ ਨਹੀਂ ਹੈ ਵੀ ਅਜੇ ਚੀਜ਼ ਹਵਾ 'ਚ ਹੋਵੇ। ਜਿਵੇਂ ਹੁਣ ਐਸਟੀਪੀ ਦੀ ਆਪਾਂ ਗੱਲ ਕਰ ਲਈਏ, ਐਸਟੀਪੀ ਦਾ ਪੱਥਰ ਤਾਂ ਕੱਲ੍ਹ ਲਾਤਾ ਤੇ ਜਗ੍ਹਾ ਉੱਥੇ ਫਾਈਨਲ ਨਹੀਂ ਅਜੇ, ਤੇ ਐਮਐਲਏ ਸਾਹਿਬ ਨੂੰ ਇਹ ਨਹੀਂ ਪਤਾ ਲੱਗਣਾ ਕਿਤੇ, ਤੇ ਐਸਟੀਪੀ ਦੀਆਂ ਮਸ਼ੀਨਾਂ ਹਵਾ 'ਚ ਰੱਖਣੀਆਂ।
ਉਸ ਜ਼ਮੀਨ ਅਲਾਟ ਨਹੀਂ ਹੋਈ ਹਜੇ,
ਅਜੇ ਤਾਂ ਕੱਲ੍ਹ ਸਵੇਰੇ ਡੀਸੀ ਦਫ਼ਤਰ ਦੇ ਵਿੱਚ ਬਕਾਇਦਾ ਉਹਦੀ ਮੀਟਿੰਗ ਸਾਡੀ ਸੀਵਰੇਜ ਬੋਰਡ ਦੇ ਅਫਸਰਾਂ ਦੇ ਨਾਲ ਹੋਈ ਹੈ, ਤੇ ਕੱਲ੍ਹ ਜਦੋਂ ਪੱਥਰ ਲਾ ਰਹੇ ਸੀ ਉਦੋਂ ਪਟਵਾਰੀ ਤੇ ਸਾਡੇ ਐਸਡੀਓ ਤੇ ਇਹਨਾਂ ਦੇ ਸੀਵਰੇਜ ਸੀਵਰੇਜ ਬੋਰਡ ਦੇ ਅਧਿਕਾਰੀ ਆ ਜਿਹੜੇ ਉੱਥੇ ਜਗ੍ਹਾ ਤੇ ਜੇ ਫੀਤਾ ਮਾਰ ਰਹੇ ਸੀ ਵੀ ਇੱਥੇ ਸਾਨੂੰ ਜਗ੍ਹਾ ਪੂਰੀ ਹੁੰਦੀ ਹੈ ਕਿ ਨਹੀਂ ਹੁੰਦੀ, ਤੇ ਉਹ ਵੀ ਜਿੱਥੇ ਪੱਥਰ ਲਾਇਆ ਉਹਦੇ ਤੋਂ ਪਰਲੇ ਪਾਸੇ ਦੀ ਜਗ੍ਹਾ ਦੀ ਗੱਲ।
ਜਗ੍ਹਾ ਅਲਾਟ ਹੋ ਚੁੱਕੀ ਹੁਣ ਕਿਤੇ?
ਜਗ੍ਹਾ ਦੋ ਤੋਂ ਕੁਛ ਸ਼ਾਰਟ ਲਿਸਟ ਹੋਈਆਂ ਜਿਹਦੇ ਵਿੱਚੋਂ ਜਗ੍ਹਾ ਕਿਹੜੀ ਜਗ੍ਹਾ ਤੇ ਲੱਗਣਾ ਜਿੱਥੇ ਪੂਰੀ ਹੋਵੇ, ਵਾਈਬਲ ਹੋਵੇ, ਉਹ ਜਗ੍ਹਾ ਦੀ ਫਾਈਨਲਾਈਜੇਸ਼ਨ ਹੋ ਰਹੀ ਹੈ। ਤੇ ਇਹਨਾਂ ਨੂੰ ਤਾਂ ਕਾਹਲੀ ਸੀ ਵੀ ਕਦੇ ਕੋਡ ਨਾ ਲੱਗ ਜੇ, ਮੈਂ ਆਪਦਾ ਮਸ਼ਹੂਰੀ ਵਾਲੀ ਸਰਕਾਰ ਜਿਹੜੀ ਮਸ਼ਹੂਰੀ ਕਰ ਲਾਂ ਵੀ ਪੱਥਰ ਲਾ ਦਾਂ, ਬਾਕੀ ਬਾਅਦ ਚ ਕੰਮ ਹੁੰਦਾ ਨਹੀਂ ਹੁੰਦਾ ਉਹ ਤਾਂ ਬਾਅਦ ਦੀ ਗੱਲ ਹੈ। ਇਹਨਾਂ ਨੂੰ ਕੰਮ ਨਾ ਮਤਲਬ ਥੋੜਾ, ਇਹਨਾਂ ਨੂੰ ਤਾਂ ਪੱਥਰਾਂ ਨਾਲ ਮਤਲਬ।
ਢਿੱਲੋਂ ਸਾਹਿਬ, ਹਮੇਸ਼ਾ ਜਦੋਂ ਨੀਂਹ ਪੱਥਰ ਰੱਖ ਕੇ ਜਾਂਦੇ, ਤੁਸੀਂ ਜਾਂਦੇ ਜਾਂ ਕੋਈ ਵੀ ਜਾਂਦਾ ਹੈਗਾ, ਲੋਕਾਂ ਦਾ ਤੁਹਾਡੀ ਪਿੱਠ ਪਿੱਛੇ ਇੱਕ ਹੀ ਜਿਹੜਾ ਇਲਜ਼ਾਮ ਹੁੰਦਾ ਕਿ ਇਹ ਨੀਂਹ ਪੱਥਰ ਤੱਕ ਹੀ ਗੱਲ ਰਹਿ ਜਾਣੀ ਹੈ, ਅੱਗੇ ਕੰਮ ਨਹੀਂ ਚਾਲੂ ਹੋਣਾ। ਤੁਸੀਂ ਜਿਹੜੇ ਟਿਊਬਵੈੱਲਾਂ ਦਾ ਉਦਘਾਟਨ ਕੀਤਾ ਜਾਂ ਕੱਲ੍ਹ ਟਰੀਟਮੈਂਟ ਪਲਾਂਟ ਦਾ ਉਦਘਾਟਨ ਹੋਇਆ ਜਾਂ ਪਹਿਲਾਂ ਸੜਕਾਂ ਦਾ ਉਦਘਾਟਨ ਹੋਇਆ, ਉਹ ਕੰਮ ਸਿਰੇ ਚੜ੍ਹਨਗੇ ਕਿ ਨਹੀਂ ਚੜ੍ਹਨਗੇ, ਜਨਤਾ ਨੂੰ ਕਲੀਅਰ ਕਰੋ।
ਤੁਸੀਂ ਟਰੀਟਮੈਂਟ ਪਲਾਂਟ ਦੀ ਗੱਲ ਕੀਤੀ, ਟਰੀਟਮੈਂਟ ਪਲਾਂਟ ਜਿਹੜਾ ਹੈਗਾ ਉਹ ਸ਼ਿਫਟ ਹੋਇਆ ਸਨੌਲੀ ਦੇ ਵਿੱਚ, ਗਾਜੀਪੁਰ ਵਾਲੀ ਜਗ੍ਹਾ ਤੇ ਤਾਂ ਸਟੇ ਲੱਗੀ, ਉੱਥੇ ਹੋਇਆ ਪੱਥਰ ਇਹਨਾਂ ਨੇ ਲਾਉਣਾ ਸੀ ਆਪਦਾ ਲਾ ਲਿਆ।
ਠੀਕ ਹੈ ਜੀ। ਹੂੰ
ਉਹਦਾ ਜਿਹੜਾ ਹੈਗਾ ਇਨ ਤੁਸੀਂ ਐਮਐਲਏ ਸਾਹਿਬ ਨੂੰ ਇੰਨਾ ਵੀ ਪੁੱਛ ਲਿਓ ਵੀ ਜਿਹੜਾ ਟਰੀਟਮੈਂਟ ਪਲਾਂਟ ਉੱਥੇ ਲੱਗਣਾ ਉਹਦੀ ਕਪੈਸਿਟੀ ਕੀ ਹੈ।
ਤੇ ਪਹਿਲਾਂ ਕੀ ਸੀ, ਅਸੀਂ ਉਹਦੇ ਮਗਰ ਪੈ ਕੇ ਚਿੱਠੀਆਂ ਲਿਖ ਕੇ ਉਹਦੀ ਕਪੈਸਿਟੀ ਵਧਵਾਈ ਹੈ। ਸਤਾਰਾਂ ਦਾ ਲੱਗਣਾ ਸੀਗਾ, ਉਹਨੂੰ ਕਰਾ ਕੇ ਬਾਈ ਦਾ ਕਰਾਇਆ।
ਅੱਛਾ ਜੀ।
ਤੁਸੀਂ ਇਹ ਪੁੱਛ ਲਓ, ਜੇ ਇੰਨੀ ਹੋਈ ਉਹਨਾਂ ਨੂੰ ਇਹ ਆ ਵੀ ਮੈਂ ਕੰਮ ਕਰਨਾ ਹੈ, ਤਾਂ ਕਿੰਨੇ ਮਹੀਨੇ ਹੋ ਗਏ ਛੱਤ ਦਿਆਲਪੁਰਾ ਪੀ ਆਰ ਸੱਤ ਵਾਲਾ ਏਰੀਆ ਜਿਹੜਾ ਐਸ ਟੀ ਪੀ ਵਾਸਤੇ ਐਮ ਐਲ ਏ ਸਾਹਿਬ ਦੇ ਆਪਦੇ ਪਿੰਡ ਦੀ ਜਗ੍ਹਾ ਬਾਕਰਪੁਰ ਦੀ ਫਾਈਨਲ ਹੋਈ, ਇਹਨਾਂ ਨੇ ਪੰਚਾਇਤ ਤੋਂ ਮਤਾ ਨਹੀਂ ਪਵਾ ਕੇ ਦਿੱਤਾ। ਅਜੇ ਤਕਰੀਬਨ ਇਸ ਗੱਲ ਨੂੰ ਪੰਜ ਤੋਂ ਛੇ ਮਹੀਨੇ ਹੋ ਚੱਲੇ ਆ, ਉਸ ਗੱਲ ਤੇ ਖੜੇ ਆ। ਉਹ ਇਹ ਗੱਲਾਂ ਦਾ ਜਵਾਬ ਦੇਣ ਨਾ। ਕੱਲ ਵੀ ਅਸੀਂ ਇਸ ਮਸਲੇ ਤੇ ਖੜੇ ਸੀ ਵੀ ਕਿਉਂ ਨਹੀਂ ਮਤਾ ਪਾ ਕੇ ਦਿੰਦੇ, ਜਦੋਂ ਨਗਰ ਕੌਂਸਲ ਤਿਆਰ ਬੈਠੀ ਆ ਲਾਉਣ ਨੂੰ, ਪੈਸੇ ਦੇਣ ਨੂੰ ਅਸੀਂ ਤਿਆਰ ਬੈਠੇ ਹਾਂ। ਅਸੀਂ ਤਾਂ ਨਹੀਂ ਕਹਿ ਰਹੇ ਸਰਕਾਰ ਨੂੰ ਸਾਨੂੰ ਪੈਸਾ ਦੇ ਦਿਓ, ਪਰ ਇੱਕ ਐਮਐਲਏ ਆਪਦੇ ਪਿੰਡ ਦੀ ਪੰਚਾਇਤ ਤੋਂ ਮਤਾ ਤਾਂ ਪਵਾ ਕੇ ਦੇ ਸਕਦਾ।
ਸਵਾਲ ਮੇਰਾ ਫਿਰ ਉਹੀ ਹੈ, ਕੰਮ ਸਿਰੇ ਚੜ੍ਹਨਗੇ ਕਿ ਨਹੀਂ ਚੜ੍ਹਨਗੇ?
ਬਿਲਕੁਲ ਚੜਨਗੇ ਜਿਹੜੇ ਕੰਮ ਹੋਣ ਵਾਲੇ ਆ। ਤੁਸੀਂ ਸੜਕਾਂ ਦੀ ਗੱਲ ਕੀਤੀ, ਪੱਥਰ ਵਾਲਿਆਂ ਨੇ ਪੱਥਰ ਲਾਤੇ, ਪਰ ਅਸੀਂ ਜਦੋਂ ਸਮਾਂ ਸੀ ਡੀਪੀਐਸ ਰੋਡ ਦਾ ਵੀ ਕੰਮ ਚੱਲ ਰਿਹਾ, ਗਾਜੀਪੁਰ ਵਾਲੀ ਰੋਡ ਦਾ ਵੀ ਕੰਮ ਚੱਲ ਰਿਹਾ, ਨਗਰ ਕੌਂਸਲ ਵਾਲੀ ਰੋਡ ਹੈ ਜਿਹੜਾ ਉਹਦਾ ਵੀ ਕੰਮ ਚੱਲ ਰਿਹਾ। ਅੱਡ ਅੱਡ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਜ਼ਰੂਰੀ ਜ਼ਰੂਰੀ ਕੰਮ ਜਿਹੜੇ ਇਹਨਾਂ ਦੇ ਹੋਏ ਸੀ ਉੱਥੇ ਕੰਮ ਚੱਲ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਪੀਰ ਮਛੱਲੇ, ਪਾਈਨ ਹੋਮ, ਜਿੱਥੇ ਜਿੱਥੇ ਟਿਊਬਵੈਲਾਂ ਦੇ ਸੀਗੇ ਉੱਥੇ ਮਸ਼ੀਨਾਂ ਪਹੁੰਚ ਜਾਣਗੀਆਂ ਤੇ ਵਾਰੀ ਬਰਵਾਰੀ ਜਿੰਨੇ ਇਹ ਟਿਊਬਵੈਲ ਨੇ ਸਾਰੇ ਵਾਰੀ ਬਰਵਾਰੀ ਮੁਕੰਮਲ ਹੋ ਕੇ ਗਰਮੀਆਂ ਤੱਕ ਤਕਰੀਬਨ ਲੋਕਾਂ ਦੇ ਹਵਾਲੇ ਹੋਣਗੇ।
ਢਿੱਲੋਂ ਸਾਹਿਬ, ਲਾਸਟ ਸਵਾਲ ਇਹ ਆ ਕਿ ਜਿਹੜਾ zirakpur ਦਾ ਬਰਨਿੰਗ ਇਸ਼ੂ ਆ ਇਸ ਟਾਈਮ ਸਭ ਤੋਂ ਨਜਾਇਜ਼ ਉਸਾਰੀਆਂ, ਉਹ 'ਚ ਤੁਹਾਡੀ ਨਗਰ ਕੌਂਸਲ ਦੇ ਜਿਹੜੇ ਅਧਿਕਾਰੀ ਆ ਪੂਰੀ ਤਰ੍ਹਾਂ ਇਨਵੋਲਵ ਆ। ਤਿੰਨ ਮੰਜ਼ਿਲਾ ਫਲੈਟਾਂ ਦੀ ਗੱਲ ਕਰੀਏ, ਪੰਜ ਪੰਜ ਛੇ ਛੇ ਮੰਜ਼ਿਲਾ ਸ਼ੋਰੂਮ ਬਣ ਰਹੇ ਆ, ਇਹਨਾਂ ਨੂੰ ਰੋਕਣ ਵਾਸਤੇ ਤੁਹਾਡੀ ਕੌਂਸਲ ਕਿਉਂ ਨਹੀਂ ਕਾਰਵਾਈ ਕਰ ਰਹੀ?
ਦੇਖੋ, ਮੈਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ ਇਸ ਗੱਲ ਦੇ ਉੱਤੇ। ਜਿਹੜੇ ਅਧਿਕਾਰੀ ਨੇ ਉਹ ਸਰਕਾਰ ਦੇ ਨੁਮਾਇੰਦੇ ਆ ਇਸ ਸਮੇਂ ਤੇ, ਅਧਿਕਾਰੀ ਇਸ ਗੱਲ ਦੇ ਜਵਾਬਦੇਹੀ ਨੇ। ਸਾਡੇ ਨਾਲ ਤਾਂ ਚਲੋ ਫਿਰ ਅਧਿਕਾਰੀ ਇੱਕ ਪੋਲੀਟੀਕਲ ਕਨਫਲਿਕਟ ਕਰਕੇ ਸਾਡੇ ਨਾਲ ਜ਼ਰੂਰ ਉਹਦੇ ਵਿੱਚ ਰੱਖਦੇ ਆ ਵੀ ਜੇ ਅਸੀਂ ਕੋਈ ਕਹਿੰਦੇ ਆ ਤਾਂ ਉਹਨਾਂ ਨੇ ਕਰਨਾ ਨਹੀਂ ਕਰਨਾ ਆਪਦੀ ਮਨਮਰਜ਼ੀ ਦੇ ਹਿਸਾਬ ਨਾਲ ਹੁੰਦਾ। ਪਰ ਹਾਂ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਜਿਵੇਂ ਹੁਣ ਪਿਛਲੇ ਸਮੇਂ ਤੋਂ ਬੜੇ ਲੰਬੇ ਦਿਨਾਂ ਤੋਂ ਇੱਕ ਮਸਲਾ ਜਿਵੇਂ ਪਿੰਕ ਸਿਟੀ ਦਾ ਚੱਲ ਰਿਹਾ, ਠੀਕ ਹੈ ਜੀ, ਪਿੰਕ ਸਿਟੀ ਦੇ ਵਿੱਚ ਉੱਥੇ ਲਗਾਤਾਰ ਅੱਜ ਵੀ ਮੈਂ ਸਵੇਰੇ ਪਿੰਕ ਸਿਟੀ ਦੇ ਵਿੱਚ ਜਾ ਕੇ ਆਇਆ, ਉੱਥੇ ਸਾਰੇ ਇਕੱਠੇ ਹੋਏ ਸੀ। ਕੱਲ ਵੀ ਇਹਨਾਂ ਦੇ ਮਗਰ ਈਓ ਸਾਹਿਬ ਦੇ ਪੈ ਕੇ, ਸਾਰਿਆਂ ਦੇ ਮਗਰ ਪੈ ਕੇ ਉੱਥੇ ਬੰਦੇ ਭੇਜੇ ਤੇ ਹੁਣ ਵੀ ਉਹਦੇ ਮਗਰ ਲੱਗੇ ਆ, ਕਿਉਂਕਿ ਪੀਰ ਮਛੱਲਾ ਇੱਕ ਜਿਵੇਂ ਮੈਂ ਉਦਾਹਰਣ ਦੇਣ ਲੱਗਾ ਵੀ ਪੀਰ ਮਛੱਲੇ 'ਚ ਜਿਵੇਂ ਤੁਸੀਂ ਦੇਖਿਆ ਉਦੋਂ ਪਿੱਛੇ ਹੜ੍ਹਾਂ ਦੀ ਬਹੁਤ ਜ਼ਿਆਦਾ ਮਾਰ ਪਈ ਸੀ, ਉੱਥੇ ਬਹੁਤ ਜ਼ਿਆਦਾ ਦਿੱਕਤ ਹੋਈ, ਉੱਥੇ ਨੁਕਸਾਨ ਵੀ ਹੋਇਆ ਲੋਕਾਂ ਦਾ, ਜਾਨੀ ਵੀ ਨੁਕਸਾਨ ਹੋਇਆ, ਮਾਲੀ ਵੀ ਨੁਕਸਾਨ ਹੋਇਆ।
ਡੈਥ ਵੀ ਹੋਈ ਉੱਥੇ।
ਤੇ ਪਿੰਕ ਸਿਟੀ ਜਿਹੜੀ ਹੈਗੀ ਹੈ ਉੱਥੋਂ ਪਾਣੀ ਦਾ ਜਿਹੜਾ ਬਹਾਵ ਹੈ ਉੱਥੇ ਜਾ ਕੇ ਰੁਕਦਾ ਸੀ, ਤੇ ਜਿੱਥੇ ਹੁਣ ਉਹ ਕੰਸਟਰਕਸ਼ਨ ਹੋ ਰਹੀ ਹੈ ਉਹ ਬਕਾਇਦਾ ਨੈਚੁਰਲ ਉੱਥੋਂ ਦਾ ਪਾਣੀ ਦਾ ਬਹਾਵ ਹੈ, ਉਹਦੇ ਥੱਲੇ ਪਾਈਪਾਂ ਪਈਆਂ ਹੋਈਆਂ ਵੀ ਜੇ ਕੱਲ ਨੂੰ ਉੱਥੇ ਉਸਾਰੀ ਹੋ ਗਈ, ਕੱਲ ਨੂੰ ਕੋਈ ਰੱਬ ਕਰੇ ਫੇਰ ਕੋਈ ਇਹੋ ਜਿਹਾ ਕਹਿਰ ਨਾ ਆਵੇ, ਤੇ ਜੇ ਆ ਗਿਆ ਤੇ ਜੇ ਕੱਲ ਨੂੰ ਕੋਈ ਉੱਥੇ ਬਿਲਡਿੰਗ ਡਿੱਗੀ ਹੋ ਰਿਹਾ ਉਹਦਾ ਜ਼ਿੰਮੇਵਾਰ ਕੌਣ ਹੈ ਫਿਰ?
ਤੇ ਤੁਹਾਡੀ ਨਗਰ ਕੌਂਸਲ ਨਕਸ਼ੇ ਕਿਉਂ ਪਾਸ ਕੀਤੇ? ਉਹ ਨਕਸ਼ੇ ਪਾਸ ਦਾ ਦਾਅਵਾ ਕਰਕੇ ਨਕਸ਼ੇ ਪਾਸ
ਮੈਂ ਤਾਂ ਬਿਲਕੁਲ ਤੁਹਾਨੂੰ ਕਹਿ ਰਿਹਾ ਵੀ ਗਲਤ ਹੈ, ਮੌਕੇ ਤੇ ਜਾ ਕੇ ਚੈੱਕ ਕਰਨਾ ਚਾਹੀਦਾ, ਚੈੱਕ ਕਰਕੇ ਨਕਸ਼ਾ ਪਾਸ ਕਰੋ।
ਜਦੋਂ ਉੱਥੇ ਨਜ਼ਰ ਆ ਰਹੀ ਆ, ਆਪਾਂ ਮੌਕੇ ਤੇ ਜਾ ਕੇ ਖੜਦੇ ਹਾਂ, ਨਜ਼ਰ ਆ ਰਹੀ ਸਾਹਮਣੇ ਪਲਾਟ ਦੇ ਵਿੱਚ ਦੀ ਪਾਈਪ ਪਈ ਹੋਈ ਆ, ਡਬਲ ਪਾਈਪਾਂ ਪਈਆਂ ਹੋਈਆਂ, ਤੇ ਉਹਦਾ ਐਸਟੀਮੇਟ ਬਕਾਇਦਾ ਅਸੀਂ ਹਾਊਸ ਦੇ ਵਿੱਚ ਸਾਡੇ ਐਮਸੀ ਸਾਹਿਬਾਨ ਤੋਂ ਗੁਰਸੇਵ ਜੀ ਨੇ, ਸਾਡੇ ਭੈਣ ਜੀ ਗੁਰਜੀਤ ਕੌਰ ਜੀ ਨੇ, ਉਹਨਾਂ ਨੇ ਮਸਲਾ ਚੱਕਿਆ ਸੀ। ਅਸੀਂ ਬਕਾਇਦਾ ਉੱਥੇ ਵੱਡੀਆਂ ਪਾਈਪਾਂ ਦਾ ਐਸਟੀਮੇਟ ਪਾ ਕੇ ਭੇਜਿਆ ਹੋਇਆ ਪਾਸ ਹੋਣ ਵਾਸਤੇ ਵੀ ਅਸੀਂ ਵੱਡੀਆਂ ਪਾਈਪਾਂ ਪਾਉਣੀਆਂ ਤਾਂ ਕਿ ਦਿੱਕਤ ਨਾ ਆਵੇ।
ਤੁਸੀਂ ਫਿਰ ਲਿਖਤੀ ਕਾਰਵਾਈ ਕਿਉਂ ਨਹੀਂ ਕਰਦੇ?
ਅਸੀਂ ਤਾਂ ਦਿੱਤੀ ਆ, ਹੁਣ ਉਹਦੇ ਵਿੱਚ ਜਿਹੜਾ ਹੈਗਾ ਨੋਟਿਸ ਬਹੁਤ ਔਖਾ ਮਗਰ ਪੈ ਕੇ ਨੋਟਿਸ ਵੀ ਉਹਨਾਂ ਨੂੰ ਦਵਾਇਆ ਤੇ ਉਹਨਾਂ ਨੂੰ ਅੱਜ ਕਹਿ ਕੇ ਆਏ ਆ ਵੀ ਤੁਸੀਂ ਆਪਦਾ ਕੰਮ ਬੰਦ ਕਰ ਲਓ, ਜੇ ਨਹੀਂ ਤਾਂ ਫਿਰ ਬੇਸ਼ੱਕ ਸਾਨੂੰ ਆਪਦੇ ਤੌਰ ਤੇ ਸਾਡੇ ਤੇ ਕੋਈ ਕਾਰਵਾਈ ਕਿਉਂ ਨਾ ਹੋ ਜੇ, ਪਰ ਅਸੀਂ ਲੋਕਾਂ ਦੇ ਹਿੱਤ ਦੇ ਲਈ ਜੇ ਉੱਥੇ ਕੰਸਟਰਕਸ਼ਨ ਢਾਉਣੀ ਪਈ ਤਾਂ ਉਹ ਪੱਕਾ ਢਵਾਵਾਂਗੇ।
ਢਿੱਲੋਂ ਪਰਿਵਾਰ ਐਮਪੀ ਇਲੈਕਸ਼ਨ ਲੜ ਰਿਹਾ।
ਦੇਖੋ, ਪਾਰਟੀ ਸੁਪਰੀਮ ਹੁੰਦੀ ਹੈ, ਜੇ ਪਾਰਟੀ ਹੁਕਮ ਕਰੇਗੀ ਤਾਂ ਗੱਲ ਫਰਕ ਹੈ, ਪਰ ਜਿਹਨੂੰ ਵੀ ਪਾਰਟੀ ਟਿਕਟ ਦੇਗੀ ਅਸੀਂ ਠੋਕ ਕੇ ਡਟ ਕੇ ਉਹਦੀ ਮਦਦ ਕਰਾਂਗੇ ਤੇ ਜਿਹੜੀ ਸੀਟ ਹੈ ਉਹ ਜਿੱਤ ਕੇ ਕਾਂਗਰਸ ਪਾਰਟੀ ਦੇ ਤੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਦੇ ਇੱਥੋਂ ਸਿਹਰਾ ਦੇ ਕੇ ਭੇਜਾਂਗੇ।
ਇਹ ਸਨ ਸਾਡੇ ਨਾਲ ਨਗਰ ਕੌਂਸਲ zirakpur ਦੇ ਪ੍ਰਧਾਨ ਉਦੇਵੀਰ ਸਿੰਘ ਢਿੱਲੋਂ, ਜਿਨ੍ਹਾਂ ਨੇ ਕਾਫੀ ਕੁਝ ਸਪਸ਼ਟ ਕੀਤਾ। ਆਪਾਂ ਗੱਲ ਕਰੀਏ ਜੇ ਨਜਾਇਜ਼ ਉਸਾਰੀਆਂ ਦੀ ਜਾਂ ਨੀਂਹ ਪੱਥਰਾਂ ਦੀ, ਇਹਨਾਂ ਨੇ ਕਾਫੀ ਗੱਲਾਂ ਸਪਸ਼ਟ ਕੀਤੀਆਂ, ਨਾਲ ਦੀ ਨਾਲ ਐਮਪੀ ਇਲੈਕਸ਼ਨਾਂ ਸੰਬੰਧੀ ਵੀ ਜੋ ਇਹਨਾਂ ਸਪਸ਼ਟ ਕੀਤਾ।